ਇੱਥੇ ਪਹੁੰਚੇ ਹੋ ਅਜਨੌਦ ਪਿੰਡ ਰਿੱਕੀ ਬਾਈ, ਜਿੱਥੇ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾ ਰਿਹਾ, ਕਿਸ ਤਰੀਕੇ ਦਾ ਲੱਗਿਆ?
ਇੱਥੇ ਆ ਕੇ ਬੜੀ ਖੁਸ਼ੀ ਹੋਈ। ਸਾਰੇ ਯੰਗ ਜਨਰੇਸ਼ਨ ਆ, ਸਾਡੇ ਸਾਰੇ ਨੌਜਵਾਨ ਮੁੰਡੇ ਆ ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ। ਠੀਕ ਆ, ਜ਼ਿੰਦਗੀ ਦੇ ਵਿੱਚ ਬੰਦਾ ਕਦੇ ਵੀ ਕੁਰਾਹੇ ਪੈ ਜਾਂਦਾ, ਰਸਤੇ ਤੋਂ ਭਟਕ ਜਾਂਦਾ, ਪਰ ਉਹ ਵੱਡੀ ਗੱਲ ਆ ਜਿਹੜਾ ਵਾਪਸ, ਹਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਵੇ। ਤੇ ਰਿੱਕੀ ਵੀਰ ਨੇ ਇੱਕ ਇਹ ਮਿਸਾਲ ਪੈਦਾ ਕੀਤੀ ਹੈ ਜ਼ਿੰਦਗੀ ਦੇ ਵਿੱਚ, ਜੇਲ੍ਹਾਂ ਵੀ ਕੱਟੀਆਂ, ਲੜਾਈਆਂ ਝਗੜਿਆਂ 'ਚ ਵੀ ਇਨਵੋਲਵ ਰਿਹਾ, ਗੈਂਗਸਟਰ ਵਰਗਾ ਇੱਕ ਦਰਜਾ ਵੀ ਦਿੱਤਾ ਲੋਕਾਂ ਨੇ ਇਹਨੂੰ। ਇਸ ਵੀਰ ਨੇ ਅੱਜ 28 ਧੀਆਂ ਦੇ ਵਿਆਹ ਕੀਤੇ ਆ। ਔਰ ਵੱਡੀ ਗੱਲ ਆ ਇੱਕ 28 ਧੀਆਂ ਨੂੰ ਵਿਆਹੁਣਾ ਤੇ ਉਹਨਾਂ ਨੂੰ ਵਿਆਹ ਦੇ ਨਾਲ ਨਾਲ ਇੱਕ ਜਿਹੜਾ ਪਿਆਰ ਆ ਭਰਾ ਦੀ ਥਾਂ ਤੇ, ਕਿਉਂਕਿ ਰਿੱਕੀ ਦੱਸਦਾ, ਕਹਿੰਦਾ ਵੀ ਜਦੋਂ ਮੈਂ ਜੇਲ੍ਹ 'ਚ ਸੀ, ਮੇਰੀਆਂ ਦੋਨੇ ਭੈਣਾਂ ਦਾ ਵਿਆਹ ਹੋ ਗਿਆ, ਮੈਂ ਆਪਣੀਆਂ ਭੈਣਾਂ ਦੇ ਵਿਆਹ 'ਚ ਵੀ ਸ਼ਾਮਲ ਨਹੀਂ ਹੋ ਸਕਿਆ। ਅੱਜ ਮੈਂ ਇਹਨਾਂ ਭੈਣਾਂ ਨੂੰ ਵਿਆਹ ਕੇ ਆਪਣੇ ਮਨ ਦੀ ਉਹ ਖੁਸ਼ੀ ਨੂੰ ਪੂਰਾ ਕੀਤਾ। ਤੇ ਮੈਂ ਵਧਾਈ ਵੀ ਦਿੰਦਾ ਰਿੱਕੀ ਵੀਰ ਉਹਨਾਂ ਦੀ ਪੂਰੀ ਟੀਮ ਨੂੰ, ਰਿੱਕੀ ਉਹਨਾਂ ਦੀ ਨੂੰ, ਤੇ ਨਾਲ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਭਾਈ ਆਪਾਂ ਜਦੋਂ ਜਾਗੋ ਉਦੋਂ ਹੀ ਸਵੇਰਾ, ਆਪਾਂ ਚੰਗੇ ਰਸਤੇ ਚੱਲੀਏ, ਚੰਗੇ ਇਨਸਾਨ ਬਣੀਏ।
ਤਾਂ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਥੇ ਪਹੁੰਚੇ ਹੋ ਅਜਨੌਦ ਪਿੰਡ ਰਿੱਕੀ ਬਾਈ, ਜਿੱਥੇ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾ ਰਿਹਾ, ਕਿਸ ਤਰੀਕੇ ਦਾ ਲੱਗਿਆ ਜੀ ਇੱਥੇ?
ਪਹਿਲਾਂ ਤਾਂ ਇੱਥੇ ਆ ਕੇ ਬੜੀ ਖੁਸ਼ੀ ਹੋਈ। ਸਾਰੇ ਯੰਗ ਜਨਰੇਸ਼ਨ ਆ, ਸਾਡੇ ਸਾਰੇ ਨੌਜਵਾਨ ਮੁੰਡੇ ਆ ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ। ਠੀਕ ਆ, ਜ਼ਿੰਦਗੀ ਦੇ ਵਿੱਚ ਬੰਦਾ ਕਦੇ ਵੀ ਕੁਰਾਹੇ ਪੈ ਜਾਂਦਾ, ਰਸਤੇ ਤੋਂ ਭਟਕ ਜਾਂਦਾ, ਪਰ ਉਹ ਵੱਡੀ ਗੱਲ ਆ ਜਿਹੜਾ ਵਾਪਸ, ਹਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਵੇ। ਤੇ ਰਿੱਕੀ ਵੀਰ ਨੇ ਇੱਕ ਇਹ ਮਿਸਾਲ ਪੈਦਾ ਕੀਤੀ ਹੈ ਜ਼ਿੰਦਗੀ ਦੇ ਵਿੱਚ, ਜੇਲ੍ਹਾਂ ਵੀ ਕੱਟੀਆਂ, ਲੜਾਈਆਂ ਝਗੜਿਆਂ 'ਚ ਵੀ ਇਨਵੋਲਵ ਰਿਹਾ, ਗੈਂਗਸਟਰ ਵਰਗਾ ਇੱਕ ਦਰਜਾ ਵੀ ਦਿੱਤਾ ਲੋਕਾਂ ਨੇ ਇਹਨੂੰ, ਪਰ ਇਸ ਵੀਰ ਨੇ ਅੱਜ 28 ਧੀਆਂ ਦੇ ਵਿਆਹ ਕੀਤੇ ਆ। ਔਰ ਵੱਡੀ ਗੱਲ ਆ ਇੱਕ 28 ਧੀਆਂ ਨੂੰ ਵਿਆਹੁਣਾ ਤੇ ਉਹਨਾਂ ਨੂੰ ਵਿਆਹ ਦੇ ਨਾਲ ਨਾਲ ਇੱਕ ਜਿਹੜਾ ਪਿਆਰ ਆ ਭਰਾ ਦੀ ਥਾਂ ਤੇ, ਕਿਉਂਕਿ ਰਿੱਕੀ ਦੱਸਦਾ, ਕਹਿੰਦਾ ਵੀ ਜਦੋਂ ਮੈਂ ਜੇਲ੍ਹ 'ਚ ਸੀ, ਮੇਰੀਆਂ ਦੋਨੇ ਭੈਣਾਂ ਦਾ ਵਿਆਹ ਹੋ ਗਿਆ, ਮੈਂ ਆਪਣੀਆਂ ਭੈਣਾਂ ਦੇ ਵਿਆਹ 'ਚ ਵੀ ਸ਼ਾਮਲ ਨਹੀਂ ਹੋ ਸਕਿਆ। ਅੱਜ ਮੈਂ ਇਹਨਾਂ ਭੈਣਾਂ ਨੂੰ ਵਿਆਹ ਕੇ ਆਪਣੇ ਮਨ ਦੀ ਉਹ ਖੁਸ਼ੀ ਨੂੰ ਪੂਰਾ ਕੀਤਾ। ਤੇ ਮੈਂ ਵਧਾਈ ਵੀ ਦਿੰਦਾ ਰਿੱਕੀ ਵੀਰ ਉਹਨਾਂ ਦੀ ਪੂਰੀ ਟੀਮ ਨੂੰ, ਰਿੱਕੀ ਉਹਨਾਂ ਦੀ ਨੂੰ, ਤੇ ਨਾਲ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਭਾਈ ਆਪਾਂ ਜਦੋਂ ਜਾਗੋ ਉਦੋਂ ਹੀ ਸਵੇਰਾ, ਆਪਾਂ ਚੰਗੇ ਰਸਤੇ ਚੱਲੀਏ, ਚੰਗੇ ਇਨਸਾਨ ਬਣੀਏ। ਅਸੀਂ ਤਾਂ ਆਪ ਕਲਯੁਗੀ ਪਾਪੀ ਚੋਰ ਉਚੱਕੇ ਸੀ, ਪਰਮਾਤਮਾ ਨੇ ਸਾਨੂੰ ਸੇਵਾਦਾਰ ਬਣਾਇਆ ਤੇ ਵਾਹਿਗੁਰੂ ਮਿਹਰ ਕਰਨ ਸਾਨੂੰ।
ਮਿੰਟੂ ਵੀਰ, ਜਿਸ ਤਰੀਕੇ ਨਾਲ ਤੁਸੀਂ ਮਨੁੱਖਤਾ ਦੀ ਸੇਵਾ ਕਰਦੇ ਹੋ, ਹੁਣ ਦੇਖ ਰਹੇ ਹਾਂ ਵੀ ਯੂਥ ਜਿਹੜਾ ਉਹ ਵੀ ਉਸ ਚੀਜ਼ ਨਾਲ ਜੁੜ ਰਿਹਾ ਆ, ਜਿਹਨੂੰ ਜਿੱਦਾਂ ਅਸੀਂ ਗੱਲ ਕੀਤੀ ਵੀ ਜੇ ਭੁੱਲਿਆ ਹੈ ਨਾ ਵਾਪਸੀ ਆ ਜਾਏ ਸ਼ਾਮ ਨੂੰ ਤਾਂ ਉਹਨੂੰ ਭੁੱਲਿਆ ਨਹੀਂ ਜਾਂਦੇ ਜਾਂ ਭਟਕਿਆ ਨਹੀਂ ਕਹਿੰਦੇ, ਤਾਂ ਕਿਵੇਂ ਵੇਖਦੇ ਹੋ ਵੀ ਟਰੈਕ ਤੇ ਵਾਪਸ ਆ ਰਿਹਾ, ਜਿੱਥੇ ਯੂਥ ਨੂੰ ਕਹਿੰਦੇ ਸੀ ਨਸ਼ਿਆਂ 'ਚ ਹੈ ਜਾਂ ਗੈਂਗਸਟਰਗਿਰੀ 'ਚ ਹੈ, ਤਾਂ ਉਹ ਵਾਪਸ ਸੇਵਾ ਵਾਲੇ ਪਾਸੇ ਆ ਰਿਹਾ?
ਬਿਲਕੁਲ ਵੀਰ ਜੀ, ਬਹੁਤ ਚੰਗੀ ਸ਼ੁਰੂਆਤ ਹੈ ਇਹ, ਬਹੁਤ ਵਧੀਆ। ਇੱਕ ਹੀ ਵੀ ਆ, ਹੋਰ ਵੀ ਪੰਜਾਬ ਦੇ ਵਿੱਚ ਕਈ ਨੌਜਵਾਨਾਂ ਦੀਆਂ ਆਪਾਂ ਖਬਰਾਂ ਸੁਣਦੇ ਆ ਜਿਹੜੇ ਸਮਾਜ ਸੇਵਾ ਵੱਲ ਨੂੰ ਹੁਣ ਵਾਪਸ ਮੁੜ ਰਹੇ ਨੇ, ਤੇ ਸਮਾਜ ਨੂੰ ਸੱਚੀਓ ਵੀ ਲੋੜ ਆ ਅੱਜ।
ਅੱਜ ਸਾਡੇ ਸਮਾਜ ਨੂੰ ਸੱਚੀਓ ਹੀ ਇਹਨਾਂ ਚੀਜ਼ਾਂ ਦੀ ਲੋੜ ਆ, ਜਿਹੜੇ ਇਹ ਕਾਰਜ ਕਰ ਰਹੇ ਨੇ ਨੌਜਵਾਨ। ਤੇ ਮੈਂ ਹੋਰਾਂ ਨੂੰ ਵੀ ਬੇਨਤੀ ਕਰਾਂਗਾ ਵੀ ਭਰਾਵੋ, ਜੇ ਤੁਹਾਨੂੰ ਪਰਮਾਤਮਾ ਨੇ ਹਿੰਮਤ ਬਖਸ਼ੀ ਹੈ, ਤੁਹਾਨੂੰ ਤੁਹਾਡਾ ਨਾਮ ਬਣਾਇਆ, ਚਾਹੇ ਉਹ ਕਿਸੇ ਵੀ ਫੀਲਡ 'ਚ ਆ, ਪਰ ਹੁਣ ਉਹਨੂੰ ਚੰਗੇ ਲੇਖੇ ਲਾ ਲਓ।
ਜਿਵੇਂ ਹੁਣ ਪੰਜਾਬ ਨੂੰ ਲੋੜ ਪਈ ਸੀ ਹੜ੍ਹਾਂ ਦੇ ਵਿੱਚ, ਤਾਂ ਸਾਰੀ ਨੌਜਵਾਨ ਪੀੜ੍ਹੀ ਉੱਥੇ ਪਹੁੰਚੀ ਸੀ।
ਬਿਲਕੁਲ ਵੀਰੇ, ਨੌਜਵਾਨ ਤਾਂ ਨੌਜਵਾਨ, ਬਜ਼ੁਰਗ, ਬੁੱਢੇ, ਭੈਣਾਂ ਨੇ ਸਾਡੀਆਂ ਨੇ। ਮਤਲਬ ਇਹ ਇਤਿਹਾਸ ਦੇ ਵਿੱਚ ਲਿਖੀ ਗਈ ਗੱਲ ਵੀ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ, ਉਹਨਾਂ ਦੀ ਜ਼ਰੂਰਤ ਤਾਂ ਪੂਰੀ ਕੀਤੀ ਕੀਤੀ, ਪੂਰੇ ਇਲਾਕੇ ਦੇ ਵਿੱਚ ਆਲੇ ਦੁਆਲੇ 50-50, 100-100 ਕਿਲੋਮੀਟਰ ਤੱਕ ਲੋਕਾਂ ਦੇ ਘਰ ਭਰਤੇ ਤੇ ਸਾਲ-ਸਾਲ ਦੇ ਰਾਸ਼ਨ, ਹੋਰ ਲੀੜੇ ਕੱਪੜੇ ਸਭ ਲੋਕਾਂ ਨੇ ਮਤਲਬ ਸੇਵਾ ਕਰ ਕਰਕੇ ਹੱਥ ਜੜਾ ਤੇ ਵੀ ਬਸ ਬਹੁਤ ਆ ਜੀ।
ਬਿਲਕੁਲ।
ਇਹ ਪੰਜਾਬ ਆ ਜੀ, ਪੰਜਾਬ ਇਸੇ ਤਰ੍ਹਾਂ ਹੀ ਆ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਅਸੀਂ ਬਹੁਤ ਭਾਗਾਂ ਵਾਲੇ ਆ ਵੀ ਅਸੀਂ ਪੰਜਾਬ ਦੇ ਜੰਮੇ ਆ।
ਵੀਰੇ, ਤੁਹਾਡੇ ਵੱਲੋਂ ਕੋਈ ਮੈਸੇਜ ਯੂਥ ਨੂੰ ਅੱਜ ਦੇ?
ਬਸ ਯੂਥ ਨੂੰ ਇਹੀ ਮੈਸੇਜ ਆ ਵੀਰੇ ਵੀ ਆਪਾਂ ਚੰਗੇ ਰਾਹ ਤੁਰੀਏ, ਲੋੜਵੰਦਾਂ ਦੀ ਸਹਾਇਤਾ ਕਰੀਏ, ਜਿੱਥੇ ਵੀ ਜਿਵੇਂ ਵੀ ਕਿਤੇ ਆਪਾਂ ਕਰ ਸਕਦੇ, ਜਿੰਨੇ ਕੁ ਵੀ ਰੂਪ 'ਚ। ਜ਼ਰੂਰੀ ਨਹੀਂ ਹਰ ਚੀਜ਼ ਪੈਸੇ ਨਾਲ ਹੀ ਹੁੰਦੀ ਆ, ਆਪਾਂ ਸਮਾਂ ਦੇ ਕੇ ਵੀ ਕਿਸੇ ਦੀ ਮਦਦ ਕਰ ਸਕਦੇ ਆ। ਜਿੰਨੇ ਕੁ ਯੋਗ ਹੈਗੇ, ਜ਼ਰੂਰ ਸੇਵਾ ਕਰੀਏ। ਵਾਹਿ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।